ਤੇ ਗੱਲ ਕੀ ਹੋਈ ਆ ਵੀ ਇਸ ਕੁੜੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਆਪਦੇ ਪਿਓ ਨੂੰ ਲੈ ਕੇ ਕਿ ਉਹ ਨਸ਼ੇੜੀ ਆ ਜਾਂ ਜਿਹੜਾ ਮੇਰਾ ਪਿਓ ਆ ਉਹ ਮਰ ਗਿਆ, ਇਹੋ ਜਿਹਾ ਬਿਆਨ ਹੀ ਸੀ ਨਾ ਭੈਣੇ ਤੁਹਾਡੇ ਵੱਲੋਂ ਕੋਈ ਦਿੱਤਾ ਗਿਆ ਸੀ?
ਵੀਰੇ ਨਸ਼ੇੜੀ ਦੀ ਗੱਲ ਸੀ ਤੇ ਮੈਂ ਕਿਹਾ ਸੀ ਮੇਰੇ ਲਈ ਅੱਜ ਵੀ ਆ ਭਾਵੇਂ ਕੱਲ ਵੀ, ਮੈਂ ਕਿਹਾ ਸੀ ਮੇਰੇ ਲਈ ਮਰਿਆ ਬਰਾਬਰ ਹੈ।
ਹੂੰ
ਲੋਕਾਂ ਨੇ ਵੀਰੇ ਗਲਤ ਲੈ ਲਿਆ।
ਹੂੰ
ਤੇ ਵੀਰੇ ਮੈਂ ਨਸ਼ੇੜੀ ਦੀ ਵੀਰੇ ਹੱਥ ਜੋੜ ਕੇ ਮਾਫੀ ਮੰਗੀ ਆ, ਫਿਰ ਮਾਫੀ ਦੇ ਉੱਤੇ ਮੌਤ ਆ। ਜੇ ਕੋਈ ਭੈਣ ਭਰਾ ਕਹਿੰਦਾ ਤੇ ਵੀਰੇ ਉਹ ਵੀ ਸਟੈਪ ਚੁੱਕ ਲਾਂਗੇ, ਜੇ ਕੋਈ ਭੈਣ ਭਰਾ ਜ਼ਿਆਦਾ ਕਹਿੰਦਾ ਵਾ ਕਿ ਤੂੰ ਦੁਨੀਆ ਤੇ ਨਹੀਂ ਰਹਿਣਾ।
ਨਹੀਂ, ਹੁਣ ਤੁਹਾਨੂੰ ਉਸ ਗੱਲ ਦਾ ਪਛਤਾਵਾ ਤਾਂ ਹੈਗਾ ਨਾ ਵੀ
ਵੀਰੇ ਮੈਂ ਮਾਫੀ ਮੰਗੀ ਹੱਥ ਜੋੜ ਕੇ ਸਾਰਿਆਂ ਕੋਲੋਂ ਕਿ ਮੇਰੇ ਤੋਂ ਗਲਤੀ ਹੋਈ ਆ, ਮਾਫੀ ਤੋਂ ਉੱਤੇ ਵੀਰੇ ਕੀ ਆ, ਕੁਝ ਨਹੀਂ।
ਹਾਂ ਵੀ ਅੱਜ ਤੋਂ ਬਾਅਦ ਨਹੀਂ ਆਪਾਂ ਪਿਓ ਨੂੰ ਮਾੜਾ ਚੰਗਾ ਬੋਲਦੇ।
ਹਾਂ ਵੀਰੇ, ਨਾ ਆਪਾਂ ਉਹਨਾਂ ਦੀ ਜ਼ਿੰਦਗੀ 'ਚ ਜਾਂਦੇ ਆ, ਨਾ ਵੀਰੇ ਉਹ ਸਾਡੀ ਜ਼ਿੰਦਗੀ 'ਚ ਆਵੇ, ਆਪਾਂ ਇਹੀ ਅਪੀਲ ਕਰਦੇ ਆ ਕਿ ਵੀਰੇ ਆਪਣੇ ਘਰੇ ਖੁਸ਼, ਆਪਾਂ ਆਪਣੇ ਘਰੇ ਆ।
ਦੇਖੋ ਭਰਾਵੋ, ਇਹਦੇ ਤੋਂ ਉੱਤੇ ਕੁਛ ਨਹੀਂ ਹੁੰਦਾ। ਚਲੋ ਸਤਾਰਾਂ ਸਾਲ ਦੀ ਉਮਰ ਆ ਇਸ ਭੈਣ ਦੀ, ਚਲੋ ਜੋ ਇਸ ਨੇ ਆਪਦੇ ਪਿਓ ਦੇ ਬਾਰੇ ਬਿਆਨ ਦਿੱਤਾ ਉਹਦੇ ਲਈ ਮਾਫੀ ਵੀ ਮੰਗ ਲਈ। ਗੱਲ ਇਹ ਆ ਵੀ ਆਪਾਂ ਹੁਣ ਇਸ ਭੈਣ ਨੂੰ ਦੋ ਦਿਨ ਪਹਿਲਾਂ ਤਾਂ ਚੰਗਾ ਕਹਿੰਦੇ ਸੀ, ਅੱਜ ਤੁਸੀਂ ਇਸ ਨੂੰ ਗਾਲਾਂ ਕੱਢ ਰਹੇ ਹੋ, ਠੀਕ ਹੈ। Social Media ਦੇ ਉੱਪਰ ਥਾਂ ਥਾਂ ਤੇ ਵੀਡੀਓ ਪਾਈਆਂ ਜਾ ਰਹੀਆਂ ਨੇ ਵੀ ਫਲਾਨਾ ਧਿਉਂਕਾ। ਮੈਨੂੰ ਇੱਕ ਗੱਲ ਤੁਸੀਂ ਆਪਦੇ ਦਿਲ ਦੇ ਉੱਪਰ ਹੱਥ ਰੱਖ ਕੇ ਦੱਸਿਓ ਵੀ ਜਦੋਂ ਤੁਹਾਡੇ ਘਰ ਦੇ ਵਿੱਚ ਤੁਹਾਡੇ ਬੱਚੇ ਤੋਂ ਗਲਤੀ ਹੁੰਦੀ ਆ, ਕੀ ਤੁਸੀਂ ਉਹਨੂੰ ਵੀ ਐਂ ਗਾਲਾਂ ਕੱਢਦੇ ਹੋ?
ਵੀਰੇ ਮੈਂ ਰਾਤੀ ਬਹੁਤ ਵੱਡਾ ਸਟੈਪ ਚੁੱਕ ਲਿਆ ਸੀ।
ਦੇਖ ਭੈਣੇ, ਇਹੋ ਜਿਹਾ ਕੋਈ ਸਟੈਪ ਨਹੀਂ ਚੱਕਣਾ। ਜਿਹੜੀ ਗੱਲ ਆ, ਚੱਲ ਹੁਣ ਤੂੰ ਮਾਫੀ ਮੰਗ ਲਈ, ਮਾਫੀ ਮੰਗਣਾ ਵੀ ਬਹੁਤ ਵੱਡੀ ਗੱਲ ਆ ਨਾ ਵੀ ਅੱਜ ਤੋਂ ਬਾਅਦ।
ਉਹੀ ਵੀਰੇ ਸਾਰੇ Social Media ਤੇ ਮਾਫੀ ਮੰਗੀ ਆ, ਮੈਂ ਕਿਹੜਾ ਲੁੱਕ ਕੇ ਮੰਗੀ ਆ।
ਹਾਂ, ਤੇ ਕੰਮ ਦੇ ਵਿੱਚ ਕਿਵੇਂ ਹੋਇਆ? ਮੈਂ ਪਹਿਲਾਂ ਕੰਮ ਵਧੀਆ ਚੱਲ ਪਿਆ ਸੀ, ਲੋਕ ਵਧੀਆ ਪਿਆਰ ਕਰਦੇ ਸੀ, ਆਉਂਦੇ ਸੀ।
ਵੀਰੇ ਪਹਿਲਾਂ ਮੇਰੇ ਭੈਣ ਭਰਾ ਸਾਰੇ ਹੁੰਦੇ ਸੀ, ਚਾਹ ਪਾਣੀ ਪੀਂਦੇ ਸੀ ਹਨਾ ਵੀਰੇ, ਦਸ ਦਸ ਰੁਪਏ ਕਰਕੇ ਮੇਰਾ ਸੌ ਬਣਦਾ ਸੀ, ਸੌ ਤੋਂ ਹਜ਼ਾਰ।
ਹਾਂ ਹਾਂ
ਵੀਰੇ ਮੈਂ ਪੰਦਰਾਂ ਸੌ ਰੁਪਏ ਦਿਹਾੜੀ ਪਾਉਣੀ ਸ਼ੁਰੂ ਕਰਤੀ ਸੀ ਜਦੋਂ ਮੇਰੀ ਨਵੀਆਂ ਨਵੀਆਂ ਵੀਡੀਓ ਆਉਣੀਆਂ ਸ਼ੁਰੂ।
ਹੂੰ ਹੂੰ
ਵੀਰੇ ਅੱਜ ਦੇ ਟਾਈਮ ਤੇ ਪ੍ਰੈਜ਼ੈਂਟ ਦੀ ਗੱਲ ਕਰੋ ਤਾਂ ਵੀਰੇ ਤਿੰਨ ਸੌ ਤੋਂ ਉੱਤੇ ਨਹੀਂ ਜਾਣ ਦੀ ਦਿਹਾੜੀ, ਕਿਉਂਕਿ ਵੀਰੇ ਕੱਲ ਮੀਂਹ ਪਿਆ, ਕੱਲ ਮੇਰੀ ਦਿਹਾੜੀ ਬਹੁਤ ਵਧੀਆ ਗਈ। ਅੱਜ ਉਮੀਦ ਆ ਕਿ ਸ਼ਾਮਾਂ ਤੱਕ ਸੱਤ ਅੱਠ ਸੌ ਰੁਪਇਆ ਹੋ ਜਾਏ ਮੇਰਾ।
ਅੱਛਾ, ਇੰਨਾ ਮਤਲਬ ਮੰਦਾ ਹਾਲ ਹੋ ਗਿਆ ਉਸ ਤੋਂ ਬਾਅਦ। ਘਰ-ਬਾਰ ਆਪਣਾ ਹੈਗਾ ਆਪਦਾ?
ਵੀਰ ਜੀ ਜਿਹੜੇ ਭੈਣ ਭਰਾਵਾਂ ਨੂੰ ਵਹਿਮ ਆ, ਮਤਲਬ ਕਿ ਥੋੜਾ ਡਾਊਟ ਆ ਕਿ ਘਰ ਇਹਨਾਂ ਦਾ, ਵੀਰ ਜੀ ਘਰ ਮੇਰਾ ਆਪਣਾ ਨਹੀਂ ਹੈਗਾ, ਉਹ ਘਰ ਮੇਰੇ ਨਾਨਾ ਜੀ ਦੇ ਨਾਂ ਤੇ ਆ।
ਹਾਂ
ਮੈਂ ਰਜਿਸਟਰੀ ਵੀ ਵੀਰ ਜੀ ਨੂੰ ਦੇ ਦਾਂਗੀ, ਕਿਉਂਕਿ ਵੀਰ ਜੀ ਵੇਖੋ ਰਜਿਸਟਰੀ ਦੇ ਉੱਤੇ ਕੁਝ ਨਹੀਂ ਹੁੰਦਾ, ਕਿਉਂਕਿ ਜੋ ਵੀ ਜਾਇਦਾਦ ਜ਼ਮੀਨਾਂ ਮੇਰੇ ਨਾਨੇ ਦੇ ਨਾਂ ਤੇ ਨੇ, ਉਹਨਾਂ ਦਾ ਘਰ ਵਾ ਵੀਰੇ, ਸਾਡਾ ਨਹੀਂ ਹੈਗਾ। ਉਹਨਾਂ ਦੀ ਮਰਜ਼ੀ ਹੈ ਸਾਨੂੰ ਦੇਣਾ ਕਿ ਨਹੀਂ ਦੇਣਾ।
ਹੂੰ ਆ ਤੁਸੀਂ ਦੇਖ ਲਓ।
ਵੀਰ ਜੀ ਇਹ ਧਮਕੀਆਂ ਦਿੰਦੇ ਨੇ ਕਿ ਤੇਰਾ ਖੋਖਾ ਚੁੱਕ ਕੇ ਲੈ ਜਾਂਗੇ, ਕਿਉਂਕਿ ਵੀਰੇ ਮੈਂ ਮਾਫੀ ਤੇ ਮੰਗ ਲਈ, ਮੇਰਾ ਖੋਖਾ ਨਾ ਖੜਿਓ ਮੇਰੇ ਤੋਂ ਵੀਰੇ ਆਹੀ ਆ ਬਸ।
ਤੇ ਹਾਂ ਹੂੰ ਤੈਨੂੰ ਮੈਂ ਇੱਕ ਗੱਲ ਕਹਿਣੀ ਆ ਵੀ ਕਦੇ ਵੀ ਆਪਦੇ ਪਿਓ ਨੂੰ ਗਲਤ ਨਹੀਂ ਕਹਿਣਾ, ਠੀਕ ਹੈ?
ਨਹੀਂ ਵੀਰੇ ਮੈਂ ਮਾਫੀ ਮੰਗ ਲਈ, ਇਹ ਤੋਂ ਵੱਡਾ ਕੁਝ ਨਹੀਂ ਆ।
ਭਾਵੇਂ ਮਾਂ ਪਿਓ ਚੰਗਾ ਚਾਹੇ ਮਾੜਾ, ਆਪਣਾ ਮਾਂ ਪਿਓ ਹੀ ਹੁੰਦਾ ਉਹ, ਠੀਕ ਹੈ ਨਾ?
ਹਾਂਜੀ ਵੀਰੇ।
ਆਪਾਂ ਆਪਦੀ ਕਿਰਤ ਕਰੀਏ, ਕਿਉਂਕਿ ਲੋਕਾਂ ਨੇ ਤਮਾਸ਼ਾ ਦੇਖਣਾ।
ਹਾਂਜੀ ਵੀਰੇ।
ਕੋਈ ਪੱਤਰਕਾਰ ਤੇਰੇ ਕੋਲ ਆਊਗਾ, ਤੇਰੇ ਮੂੰਹ ਇਹੋ ਜੀ ਗੱਲ ਕਢਾਉਣਗੇ ਵੀ ਤੂੰ ਆਪਦੇ ਪਿਓ ਨੂੰ ਮਾੜਾ ਬੋਲ, ਮਾੜਾ ਕੱਲ ਨੂੰ ਤੂੰ ਵੱਜਣਾ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ
ਸੋ ਇਸ ਕਰਕੇ ਨਾ ਆਪਦੇ ਮਾਂ ਪਿਓ ਨੂੰ ਮਾੜਾ ਕਹਿਣਾਗਾ, ਬਸ ਆਪਦਾ ਤੁਸੀਂ ਕਿਰਤ ਕਰੋ। ਤੇ ਲੋਕਾਂ ਦੇ ਸਾਹਮਣੇ ਵੀ ਹੱਥ ਜੋੜ ਕੇ ਬੇਨਤੀ ਆ, ਦੇਖੋ ਆਪਾਂ ਨਾ ਦੂਜਿਆਂ ਦੇ ਘਰ ਦੇ ਵਿੱਚ ਅੱਗ ਲਾ ਕੇ ਬਹੁਤ ਖੁਸ਼ ਹੁੰਨੇ ਆ ਵੀ ਆਪਾਂ ਦੂਜਿਆਂ ਦੇ ਘਰ ਦਾ ਤਮਾਸ਼ਾ ਦੇਖੀਏ। Social Media ਦੇ ਉੱਪਰ ਚਾਰ ਪੰਜ ਦਿਨਾਂ ਤੋਂ ਇਹੀ ਚੱਲੀ ਜਾਂਦਾ। ਪੱਤਰਕਾਰ ਉਧਰ ਜਾਂਦੇ ਆ ਇਹਨਾਂ ਦੇ ਪਿਓ ਦੇ ਕੋਲ, ਉਹਨਾਂ ਦੇ ਕੋਲ ਜਾ ਕੇ ਧੱਕੇ ਦੇ ਨਾਲ ਉਹਨਾਂ ਦੇ ਮੂੰਹੋਂ ਗੱਲ ਕਢਾਉਂਦੇ ਆ ਵੀ ਉਹ ਇਹਨਾਂ ਨੂੰ ਮਾੜਾ ਬੋਲਣ।
ਜਿਹੜੀ ਵੀਡੀਓ ਵਿੱਚ ਮੈਂ ਕਹਿਣਾ ਕਿ ਮੈਂ ਤੁਹਾਡੇ, ਜੇ ਤੁਸੀਂ ਮੇਰੀ ਇੱਕ ਗੱਲ ਵੀ ਸਕਿਪ ਕੀਤੀ ਤਾਂ ਮੈਂ ਬੋਲ ਕੇ ਪਾ ਦੂੰਗੀ।
ਹਾਂ ਹਾਂ
ਉਹ ਪੱਤਰਕਾਰ ਵੀਰ ਜੀ ਮੈਨੂੰ ਧਮਕਾ ਰਿਹਾ ਵਾ ਕਿ ਜੇ ਤੂੰ ਸਾਨੂੰ ਇੱਕ ਵੀਡੀਓ ਹੋਰ ਨਾ ਦਿੱਤੀ ਤਾਂ ਅਸੀਂ ਤੇਰਾ ਖੋਖਾ ਚੁੱਕ ਕੇ ਲੈ ਜਾਂਗੇ। ਵੀਰੇ ਮੈਨੂੰ ਉਹਨਾਂ ਨੇ ਖੁਦ ਇੱਥੇ ਆ ਕੇ ਗੱਲ ਕਹੀ ਹੈ ਮੈਨੂੰ। ਵੀਰ ਜੀ, ਉਹ ਪੱਤਰਕਾਰ ਨੇ ਧਮਕੀ ਦਿੱਤੀ ਹੈ, ਮੇਰਾ ਰੋਟੀ ਰੋਟੀ ਰੋਜੀ ਰੋਟੀ ਨਾ ਚੁੱਕ ਕੇ ਖੜਿਓ ਬਸ।
ਨਾ ਚੱਲ ਕੋਈ ਨਹੀਂ ਭੈਣੇ, ਹੁਣ ਆਪਦੀ ਕਿਰਤ ਕਰੋ ਤੇ ਲੋਕਾਂ ਸਾਹਮਣੇ ਵੀ ਇਹੀ ਅਪੀਲ ਆ ਭਰਾਵੋ ਵੀ ਸਤਾਰਾਂ ਸਾਲ ਦੀ ਬੱਚੀ ਆ, ਚਲੋ ਗਲਤੀ ਹੋ ਗਈ, ਜੋ ਵੀ ਗੱਲਬਾਤ ਇਸ ਤੋਂ ਕਹੀ ਗਈ ਉਹਦੀ ਇਸ ਕੁੜੀ ਨੇ ਮਾਫੀ ਵੀ ਮੰਗ ਲਈ ਆ ਹਨਾ। ਸੋ ਆਪਾਂ ਨੂੰ ਮਾਫ ਕਰ ਦੇਣਾ ਚਾਹੀਦਾ, ਐ ਨਹੀਂ ਵੀ Social Media ਦੇ ਉੱਪਰ ਆਪਾਂ ਬੁਰਾ ਭਲਾਈ ਬੋਲੀ ਜਾਈਏ।